ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਆ। ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਨਵਾਂ ਤਰੀਕਾ, ਨਵਾਂ ਆਈਡੀਆ। ਆਪਣੇ ਕੋਲੇ ਹੈਂਡ ਵਰਕ ਦਾ ਸੂਟ ਆ, ਵਿੱਚ ਦੂਸਰਾ ਵਰਕ ਆ ਜਰੀ ਦਾ ਤੇ ਵਿੱਚ ਆ ਚੀਗਾਂ ਜਿਹੀਆਂ ਲੱਗੀਆਂ, ਮੋਤੀ ਲੱਗੇ ਹੋਏ ਆ ਤੇ ਇਹਦੀ ਲੰਬਾਈ ਘਟਦੀ ਆ। ਇਹਦੀ ਲੰਬਾਈ ਆਪਾਂ ਵਧਾਉਣੀ ਆ ਤੇ ਇਹਦੇ ਵਾਸਤੇ ਆਪਾਂ ਤਿੰਨ ਲੈਸਾਂ ਲਾਉਣੀਆਂ, ਇੱਕ ਤਾਂ ਆਹ ਵਾਲੀ, ਇੱਕ ਆਹ ਵਾਲੀ, ਇੱਕ ਆਹ ਵਾਲੀ। ਤਿੰਨ ਲੈਸਾਂ ਲਾ ਕੇ ਜਿੰਨੀ ਲੰਬਾਈ ਨੀਵੀਂ ਵਧੂਗੀ ਉਨੀ ਆਪਾਂ ਕਰ ਦਾਂਗੇ ਨੀਵੀਂ। ਤੇ ਇਹਦੇ ਚੋਂ ਆਪਾਂ ਨਾ ਜਿਹੜੀਆਂ ਚੀਗਾਂ ਵਾਲੀ ਲਾਈਨ ਆ, ਉਹਨਾਂ ਨੇ ਕਿਹਾ ਵੀ ਉਧੇੜਨੀ ਹੈ ਇਹ, ਇਹ ਸਾਨੂੰ ਨਹੀਂ ਪਸੰਦ, ਆਪਾਂ ਉਧੇੜ ਦਾਂਗੇ। ਹੁਣ ਆਪਾਂ ਨਾ ਆਹ ਤਿੰਨੇ ਲੈਸਾਂ ਨੂੰ ਇੰਨੀਆਂ ਕਿ ਤਾਂ ਮੈਂ ਜੋੜ ਲਈ ਸੀ, ਫਿਰ ਮੇਰੇ ਯਾਦ ਆ ਗਿਆ ਵੀ ਵੀਡੀਓ ਬਣਾਉਣੀ ਹੈ, ਅੱਗੇ ਤੋਂ ਜੋੜ ਲਾਂਗੇ। ਇਸ ਤਰ੍ਹਾਂ ਨਾ ਆਹ ਆਪਾਂ ਇਹਦੇ ਹੇਠਾਂ ਰੱਖਣੀ ਹੈ। ਠੀਕ ਹੈ, ਉਧਰੋਂ ਇੱਧਰਲੀ ਆਪਾਂ ਨਾਲ ਅਟੈਚ ਕਰ ਲਾਂਗੇ ਇਹਦੇ। ਇਸ ਤਰ੍ਹਾਂ ਨਾ ਜੇ ਆਹ ਵਾਲੇ ਮੋਤੀ ਹੇਠਾਂ ਆਉਂਦੇ ਹੋਏ ਤਾਂ ਆਪਾਂ ਪੈਰ ਆ ਜਿਹੜਾ ਚੇਂਜ ਕਰ ਲਾਂਗੇ, ਨਹੀਂ ਇਸੇ ਪੈਰ ਨਾਲ ਲਾ ਦਾਂਗੇ। ਥੋੜਾ ਜਿਹਾ ਇਸ ਮਸ਼ੀਨ ਦਾ ਨਾ ਪੈਰ ਇਸ ਤਰ੍ਹਾਂ ਗੋਡੇ ਕੋਲੇ ਲੱਗਿਆ, ਇਹਦੇ ਇੱਕ ਪੁਰਜਾ ਜਿਹਾ, ਉਹਦੇ ਨਾਲ ਇਸ ਤਰ੍ਹਾਂ ਉੱਪਰ ਚੱਕਿਆ ਜਾਂਦਾ। ਠੀਕ ਹੈ, ਇੱਥੋਂ ਤੱਕ ਆਪਾਂ ਲਗਾ ਲਿਆ। ਬਹੁਤ ਹੀ ਸੌਖਾ ਤਰੀਕਾ ਇਹ। ਤੁਸੀਂ ਵੀ ਇਸ ਤਰ੍ਹਾਂ ਜੇ ਆਪਣੇ ਕਮੀਜ਼ ਦੀ ਲੰਬਾਈ ਘਟਦੀ ਹੈ ਤਾਂ ਵਧਾ ਸਕਦੇ ਹੋ। ਇਸ ਤਰ੍ਹਾਂ ਆਪਾਂ ਆਹ ਜਿਹੜਾ ਗੋਲ ਕਟਾਂ ਜੇ ਬਣਿਆ ਇਹਨੂੰ ਲੁਕਾਉਣਾ, ਉੱਪਰ ਰੱਖ ਕੇ ਸਿਲਾਈ ਲਾਵਾਂਗੇ ਇਹਦੇ। ਆਸਤੇ ਆਸਤੇ ਸਿਲਾਈ ਲਾਵਾਂਗੇ ਆਪਾਂ, ਕੱਪੜਾ ਜਿਹੜਾ ਖਿੱਚਣਾ ਨਹੀਂ।
ਇਸ ਤਰ੍ਹਾਂ ਆਪਾਂ ਆਸਤੇ ਆਸਤੇ ਸਿਲਾਈ ਜਿਹੜੀ ਉਹ ਲਾ ਦਾਂਗੇ, ਕਰ ਦਾਂਗੇ ਕਟਿੰਗ। ਠੀਕ ਆ, ਹੁਣ ਆਪਾਂ ਇੱਧਰਲੀ ਸਾਈਡ ਤੋਂ ਹੇਠਾਂ ਵਾਲੀ ਤੋਂ ਸਿਲਾਈ ਲਾਵਾਂਗੇ। ਇੱਥੋਂ ਨਾਲੇ ਨਾ ਆਪਾਂ ਨੂੰ ਤਰਪਾਈ ਦੀ ਲੋੜ ਨਹੀਂ ਪੈਣੀ, ਇਹਨੂੰ ਲੈਸ ਨੂੰ ਚੱਕਾਂਗੇ, ਇੱਧਰ ਕਰਾਂਗੇ ਤੇ ਇਹਦੇ ਆਹ ਵਾਲਾ ਕੱਪੜਾ ਜਿਹੜਾ ਇਹਦੇ ਥੱਲੇ ਆਪਾਂ ਇਸ ਤਰ੍ਹਾਂ ਮੋੜ ਦਾਂਗੇ। ਉਸ ਹਿਸਾਬ ਨਾਲ ਮੋੜਾਂਗੇ ਕੱਪੜਾ ਵੀ ਜਿਹੜਾ ਆਪਾਂ ਨੂੰ ਦਿਸੇ ਵੀ ਨਾ ਤੇ ਸਿਲਾਈ ਵੀ ਆਪਣੀ ਉੱਪਰ ਲੱਗ ਜੇ। ਆਸਤੇ ਆਸਤੇ ਆਪਾਂ ਇਸ ਤਰ੍ਹਾਂ ਸਿਲਾਈ ਲਾ ਲਾਂਗੇ। ਇਹ ਗਲੇ ਦਾ ਵਰਕ ਵੀ ਸੀ ਸੂਟ ਤੇ ਤੇ ਘੇਰੇ ਦਾ ਵੀ ਵਰਕ ਸੀ, ਇਸ ਕਰਕੇ ਇਹ ਜੇ ਤਾਂ ਗਲੇ ਦਾ ਵਰਕ ਨਾ ਹੋਵੇ ਤਾਂ ਫਿਰ ਤਾਂ ਉੱਪਰ ਵੱਲ ਨੂੰ ਜਿੰਨਾ ਆਪਾਂ ਮਰਜ਼ੀ ਆ ਕੱਪੜਾ ਰੱਖ ਸਕਦੇ ਹਾਂ। ਇਸ ਤਰ੍ਹਾਂ ਮੋੜਦੇ ਹੋਏ ਚੰਗੀ ਤਰ੍ਹਾਂ ਸਿਲਾਈ ਲੱਗ ਜੂਗੀ ਆਪਣੀ, ਨਾਲੇ ਤਰਪਾਈ ਦੀ ਲੋੜ ਨਹੀਂ ਰਹਿਣੀ। ਇਹ ਘੇਰੇ ਥੱਲੇ ਕੱਪੜਾ ਸੀਗਾ, ਜੇ ਨਾ ਹੁੰਦਾ ਫਿਰ ਆਪਾਂ ਅਲੱਗ ਤੋਂ ਕੱਪੜਾ ਲਾ ਕੇ ਫਿਰ ਆ ਜਿਹੜੀ ਸਿਲਾਈ ਆ ਲੈਸ ਆ ਜਿਹੜੀ ਲਾ ਦਿੰਦੇ। ਠੀਕ ਹੈ, ਮੈਂ ਦਿਖਾਉਣੀ ਹੈ ਤੁਹਾਨੂੰ ਕਿਸ ਤਰ੍ਹਾਂ ਆਪਣਾ ਘੇਰਾ ਜਿਹੜਾ ਇਸ ਤਰ੍ਹਾਂ ਦਾ ਬਣ ਗਿਆ। ਠੀਕ ਹੈ, ਹਜੇ ਮੈਂ ਕਮੀਜ਼ ਦੀ ਲਾਈਨਿੰਗ ਵਗੈਰਾ ਲਾਉਣੀ ਹੈ, ਪਰ ਆਪਾਂ ਪਹਿਲਾਂ ਇਸ ਤਰ੍ਹਾਂ ਘੇਰਾ ਜਿਹੜਾ ਉਹ ਤਿਆਰ ਕਰਤਾ। ਠੀਕ ਆ, ਮੇਰਾ ਤਰੀਕਾ ਤੁਹਾਨੂੰ ਕਿਵੇਂ ਲੱਗਿਆ? ਚੰਗੀ ਲੱਗੀ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਜੀ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਇਸ ਤਰ੍ਹਾਂ ਤੁਸੀਂ ਵੀ ਵਰਕ ਵਾਲੇ ਸੂਟਾਂ ਦੀ ਲੰਬਾਈ ਹੇਠਾਂ ਤੋਂ ਲੈਸ ਲਾ ਕੇ ਵਧਾ ਸਕਦੇ ਹੋ ਜੀ। ਠੀਕ ਆ, ਵੀਡੀਓ ਚੰਗੀ ਲੱਗੀ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।